ਸਤਿ ਸ੍ਰੀ ਅਕਾਲ ਜੀ। ਅੱਜ ਆਏ ਹੋਏ ਹਾਂ ਅਸੀਂ ਸ਼ੂਟ ਤੇ। ਰਾਤ ਦੇ ਵੱਜ ਰਹੇ ਨੇ ਢਾਈ। ਚਾਹ ਚੱਲੀ ਜਾਂਦੀ ਹੈ।
ਸਤਿ ਸ੍ਰੀ ਅਕਾਲ ਜੀ।
ਮੋੜ ਸਾਹਿਬ, ਰੌਣਕ ਲੱਗੀ ਪਈ ਆ ਪੂਰੀ।
ਤਕੜੋ ਸਾਰੇ ਹੈ। ਮੈਨੂੰ ਲੱਗਦਾ ਬੋਲਦਾ ਨਹੀਂ ਕੋਈ ਹੈਗਾ ਕੋਈ ਹੈ। ਮੈਨੂੰ ਲੱਗਦਾ ਕੋਈ ਨਹੀਂ ਹੈਗਾ ਇੱਥੇ।
ਮੋੜ ਸਾਹਿਬ ਲਾ ਰਹੇ ਨੇ ਰੌਣਕਾਂ ਪੂਰੀਆਂ।
ਹਾਂ।
ਸ਼ੂਟ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਪੂਰਾ।
ਲਾਈਟਾਂ ਜਗੀ ਜਾਂਦੀਆਂ ਪੂਰੀਆਂ ਆ, ਲਾਈਟਾਂ ਜਗੀ ਜਾਂਦੀਆਂ ਪੂਰੀਆਂ ਬਲ ਵਾਂਗੂ ਐ ਪੂਰੀਆਂ ਐ ਕਰਦੀਆਂ ਨੇ ਮੇਰੇ ਯਾਰ। ਦੇਖ, ਹੈ ਕੋਈ ਫੇਸਬੁੱਕ ਵਾਲਿਓ? ਮੈਨੂੰ ਲੱਗਦਾ ਕੋਈ ਵੀ ਨਹੀਂ ਹੈ। ਹੈ, ਕਮਾਲ ਦੀ ਗੱਲ ਹੈ।
ਸੌਂ ਗਏ ਹੋ? ਸ਼ੂਟ ਚੱਲੀ ਜਾਂਦਾ ਜੀ ਰਣਜੀਤ ਬਾਵਾ ਭਾਜੀ ਦਾ।
ਹੈਲੋ, ਸਤਿ ਸ੍ਰੀ ਅਕਾਲ, ਤਕੜਿਓ।
ਬੇਟਾ, ਹੈਲੋ ਕਰੋ, ਸਤਿ ਸ੍ਰੀ ਅਕਾਲ। ਇਹ ਆ ਮੇਰੀ ਜਾਨ ਗੁਰੀ।
ਮੈਂ ਤੇਰਾ ਕੀ ਦਾ ਹੋਟਲ ਲੱਗਦਾ।
ਇਹ ਫੁੱਫੜ ਜੀ ਨੇ। ਤਿਆਰੀਆਂ ਚੱਲ ਰਹੀਆਂ ਨੇ। ਇਹ ਕਹਿੰਦਾ ਮੇਰੀ ਵੀਡੀਓ ਬਣਾਓ, ਇਹ ਮੁੰਡਾ ਕਹਿੰਦਾ ਮੇਰੀ ਵੀਡੀਓ ਬਣਾਓ ਕਹਿੰਦਾ।
ਬਾਈ ਬਾਈ ਬਾਈ, ਛੋਟੇ ਬਾਈ।
यागो है हमारी, यागो हमारी यागो है। ये धर्मेंद्र है, चंडीगढ़ से धर्मेंद्र है। जे हेमा मालिनी कहाँ पर है?
कहाँ पे जा रहा है?
हेमा मालिनी कहाँ पर है? ये धर्मेंद्र है। फूफड़ किधर गया हमारा? ये हमारा फूफड़ है, ये डीजे वाला भाई है।
ਹਾਂ ਹਾਂ ਹਾਂ।
हाँ भाई।
ਸੇਵਕ ਸੇਵਕ ਇਹਦਾ।
ਸ਼ੂਟ ਦੀਆਂ ਤਿਆਰੀਆਂ।
ਹਾਂਜੀ ਹਾਂਜੀ ਭਾਜੀ, ਜ਼ਰੂਰ।
ਵਿਆਹ ਵਾਲਾ ਘਰ ਸਜਾਇਆ ਹੋਇਆ ਪੂਰਾ। ਓਏ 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 ਓਏ, ਸੋਹਣਾ ਹੀ ਬੜਾ ਲੱਗਦਾ ਹੈ। ਰੌਣਕਾਂ ਲੱਗੀਆਂ ਪਈਆਂ। ਆਏ ਹਾਏ ਆਏ ਹਾਏ, ਨਜ਼ਾਰਾ ਆਈ ਜਾਂਦਾ ਜਾਈ ਜਾਂਦਾ।